ਪੰਜਾਬ ਦੀ ਵਿਧਾਨ ਸਭਾ ਦੀ ਜਿਮਨੀ ਚੋਣਾਂ ਹੁਣ ਜਿਮਨੀ ਚੋਣਾਂ ਦਾ ਹੁਣ VOTING ਜਿਹੜਾ ਟਾਈਮ ਦਿੱਤਾ ਗਿਆ ਸੀਗਾ ਸਵੇਰੇ ਸੱਤ ਵਜੇ ਤੋਂ ਲੈ ਕੇ ਛੇ ਵਜੇ ਤੱਕ, ਉਹ ਟਾਈਮ ਜਿਹੜਾ ਕਿ ਹੁਣ ਖਤਮ ਹੋ ਚੁੱਕਾ ਵਾ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਿ ਗੇਟ ਬੰਦ ਕਰ ਦਿੱਤਾ ਗਿਆ ਵਾ। ਜਿਮਨੀ ਚੋਣਾਂ ਦਾ ਜਿਮਨੀ ਚੋਣਾਂ ਹੋ ਰਹੀ ਸੀਗੀ ਤੇ ਉੱਥੇ ਹੀ ਆ ਜਿਮਨੀ ਚੋਣਾਂ ਜਿਹੜੀਆਂ ਹੁਣ ਖਤਮ ਹੋ ਚੁੱਕੀਆਂ ਨੇ, VOTING and ਹੋ ਚੁੱਕੀ ਹੈ ਤੇ ਗੇਟ ਜਿਹੜਾ ਬੰਦ ਕਰ ਦਿੱਤਾ ਗਿਆ ਵਾ। ਮੌਜੂਦ ਸੀਗੇ ਜਵਾਹਰ ਨਗਰ ਦੇ ਬਾਹਰ ਤੇ ਇੱਥੇ ਜਿਹੜੇ ਕੀ ਆ ਭਾਰਤ ਭੂਸ਼ਣ ਆਸ਼ੂ ਦੇ ਨਾਅਰੇ ਵੀ ਲਾਏ ਗਏ ਆ। ਪੀਸਫੁਲੀ ਜਿਹੜੀ ਕੀ ਆ VOTING ਹੋਈ ਹੈ। VOTING ਦੇ ਦੌਰਾਨ ਅ, ਸਾਹਿਬ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਸਾਹਿਬ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ VOTING ਹੋਈ ਹੈ, ਕਿਸ ਤਰ੍ਹਾਂ ਦੀ ਇੱਥੇ ਅ, ਸਥਿਤੀ ਰਹੀ ਸੀ?
ਬਹੁਤ ਹੀ ਸ਼ਾਂਤੀਪੂਰਵਕ ਢੰਗ ਨਾਲ ਇੱਥੇ VOTING ਹੋਈ। ਸਾਡਾ ਏਰੀਆ ਵੈਸੇ ਹੀ ਬੜਾ ਸ਼ਾਂਤੀਪੂਰਵਕ ਰਹਿੰਦਾ ਹੈ। ਇੱਥੇ ਹਰ ਇੱਕ ਨਾਲ ਹਰ ਇੱਕ ਦੀ ਭਾਈਚਾਰਾ ਸਾਂਝ ਹੈ। ਪਾਰਟੀਆਂ ਇੱਕ ਅਲੱਗ ਚੀਜ਼ ਨੇ, ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਇੱਥੇ ਦਾ ਮਾਹੌਲ ਕਦੇ ਵੀ ਅੱਜ ਤੱਕ ਪੱਚੀ ਸਾਲ ਹੋ ਗਏ ਮੈਨੂੰ ਇੱਥੇ ਇਲੈਕਸ਼ਨ ਲੜਦਿਆਂ ਨੂੰ, ਵੀ ਕਦੇ ਵੀ ਇੱਥੇ ਕੋਈ ਇਹੋ ਜਿਹਾ ਮਾਹੌਲ ਨਹੀਂ ਕ੍ਰੀਏਟ ਹੋਇਆ ਵੀ ਜਿਹਦੇ ਨਾਲ ਕਦੇ ਵੀ ਕਿਸੇ ਨੂੰ ਕੋਈ ਮਨ ਆਪਣਾ ਮਨਮੁਟਾਵ ਹੁੰਦਾ ਹੋਵੇ। ਸੋ ਬਾਈ ਇਲੈਕਸ਼ਨ ਦੇ ਬਾਵਜੂਦ ਵੀ ਬੜਾ ਵਧੀਆ ਹੁੰਗਾਰਾ ਦਿੱਤਾ ਲੋਕਾਂ ਨੇ ਸਾਡੀ ਪਾਰਟੀ ਨੂੰ, ਸਾਡੀ ਨੈਸ਼ਨਲ ਇੰਡੀਅਨ ਕਾਂਗਰਸ ਨੂੰ। ਔਰ ਆਸ਼ੂ ਜੀ ਬਹੁਤ ਵੱਡੀ ਬਹੁਮਤ ਇੱਥੋਂ ਜਿੱਤਣਗੇ ਤੇ ਦੁਬਾਰਾ ਵਿਧਾਨ ਸਭਾ ਜਾਣਗੇ ਤੇ ਫਿਰ ਪਬਲਿਕ ਦੇ ਮੁੱਦੇ ਲਈ ਆ ਕੇ ਵਿਧਾਨ ਸਭਾ ਦੁਬਾਰਾ ਰੱਖਣਗੇ, ਜਿਨ੍ਹਾਂ ਨਾਲ ਲੋਕਾਂ ਦੇ ਜਿਹੜੇ ਰਹਿੰਦੇ ਕੰਮ ਉਹ ਪੂਰੇ ਹੋ ਸਕਣ। ਕਿਉਂਕਿ ਸਾਡੇ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਸ਼ੁਰੂ ਹੋਏ ਸੀਗੇ ਉਹ ਅੱਧ ਵਿਚਾਲੇ ਹੀ ਰਹਿ ਗਏ ਤੇ ਜਿਹੜੇ ਪੂਰੇ ਹੋ ਗਏ ਸੀ ਉਹਨਾਂ ਦਾ ਲਾਹਾ ਤਿੰਨ ਸਾਲ ਦੀਆਂ ਆਈਆਂ ਸਰਕਾਰਾਂ ਨੇ ਲੈ ਲਿਆ। ਦਿੱਲੀ ਤੋਂ ਚੱਲਿਆ ਕੇਜਰੀਵਾਲ, ਪੰਜਾਬ ਚ ਆਇਆ, ਮੁੱਖ ਮੰਤਰੀ ਬਣਾਤਾ ਭਗਵੰਤ ਮਾਨ ਨੂੰ, ਭਗਵੰਤ ਮਾਨ ਬਣ ਕੇ ਰਹਿ ਗਿਆ ਡੰਮੀ। ਉਸ ਤੋਂ ਬਾਅਦ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਇੱਥੇ ਲਿਆਏ ਸੀ, ਵੀ ਉਹਨਾਂ ਨੂੰ ਕੀ ਲੋੜ ਹੈ, ਇੱਕ ਬੰਦਾ ਰਾਜ ਸਭਾ ਮੈਂਬਰ ਹੈ, ਉਹਨੂੰ ਉੱਥੇ ਲਿਆ ਕੇ ਐਮਐਲਏ ਲੜਾਉਣ ਦੀ? ਉਹ ਪੂਰੀ ਪ੍ਰੀ ਪਲਾਨਡ ਹੈ ਇਹਨਾਂ ਦਾ। ਜੇ ਸੰਜੀਵ ਅਰੋੜਾ ਇੱਥੋਂ ਜਿੱਤਦੇ ਨੇ, ਠੀਕ ਹੈ ਜੀ, ਉਹ ਇੱਥੋਂ ਐਮਐਲਏ ਰਹਿਣਗੇ। ਸੋ ਕੇਜਰੀਵਾਲ ਨੇ ਰਾਜ ਸਭਾ ਮੈਂਬਰ ਬਣਨਾ ਔਰ ਮੈਨੂੰ ਲੱਗਦਾ ਕਿ ਲੁਧਿਆਣੇ ਸ਼ਹਿਰ ਦੀ ਜਿਹੜੀ ਜਨਤਾ ਹੈ ਉਹ ਇਹ ਫਤਵਾ ਦੇਗੀ ਕੇਜਰੀਵਾਲ ਨੂੰ ਵੀ ਤੂੰ ਉੱਥੇ ਠੱਗੀਆਂ ਮਾਰੀਆਂ ਸੀ, ਉੱਥੇ ਠੱਗੀ ਮਾਰਨ ਆਇਆ। ਉੱਥੇ ਤੂੰ ਜ਼ਹਿਰੀਲੀ ਸ਼ਰਾਬ ਵੇਚੀ, ਸਾਡੇ ਇੱਥੇ ਜ਼ਹਿਰੀਲੀ ਸ਼ਰਾਬ ਵੇਚ ਕੇ ਸਾਡੇ ਪੰਜਾਬੀ ਭਾਈਚਾਰੇ ਮਾਰੇ ਗਏ। ਸੋ ਮੈਂ ਤਾਂ ਇਹੀ ਕਹਾਂਗਾ ਵੀ ਆਂਦੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਜਿਹੜੀ ਉਹ ਸਾਡੀ ਕਾਂਗਰਸ ਦਾ ਪਲੇਟਫਾਰਮ ਬਣਨਾ ਹੈ। ਉਹ ਪਲੇਟਫਾਰਮ ਆਪਾਂ ਇਸ ਹਿਸਾਬ ਨਾਲ ਤਿਆਰ ਕਰੀਏ ਕਿ ਅਸੀਂ ਫੁੱਲ ਮੈਜੋਰਟੀ ਨਾਲ ਆਈਏ, ਸਾਨੂੰ ਕਿਸੇ ਦੀ ਵੀ ਮਦਦ ਲੈਣ ਦੀ ਲੋੜ ਨਾ ਪਵੇ, ਵੀ ਅਸੀਂ ਸਰਕਾਰ ਕਾਂਗਰਸ ਦੀ ਆਪਣੀ ਬਲਬੂਤੇ ਨਾਲ ਬਣਾਵਾਂਗੇ। ਇੰਨਾ ਹੀ ਕਹਿੰਦਾ ਸ਼ਮਾ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦਾਅਵਾ ਠੋਕਿਆ ਗਿਆ ਕਿ ਕਾਂਗਰਸ ਜਿਹੜੀ ਕੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਆਏਗੀ। ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦੀ ਹੋਈਆਂ ਜਿਮਨੀ ਚੋਣਾਂ ਇੱਥੇ?
ਦੇਖੋ, ਜਿਮਨੀ ਚੋਣਾਂ ਅੱਜ ਜਿਹੜੀਆਂ ਇਹ ਹੋ ਕੇ ਹਟੀਆਂ, ਸੰਪੰਨ ਹੋਈਆਂ, ਇਹ ਕਾਂਗਰਸ ਪਾਰਟੀ ਦੇ ਲਈ ਇੱਕ ਦੋ ਹਜ਼ਾਰ ਸਤਾਈ ਦਾ ਪਲੇਟਫਾਰਮ ਤਿਆਰ ਕੀਤਾ ਆਸ਼ੂ ਜੀ ਦੇ ਰਾਹੀਂ। ਵੋਟਰਾਂ ਸਪੋਰਟਰਾਂ ਨੇ, ਜਿਹੜੇ ਇਹ ਇਲਾਕਾ ਨਿਵਾਸੀਆਂ ਨੇ, ਹਲਕਾ ਨਿਵਾਸੀਆਂ ਨੇ, ਇਹ ਚੋਣ ਲ- ਆਸ਼ੂ ਜੀ ਦੀ ਨਾ ਸਮਝ ਕੇ ਆਪਣੀ ਚੋਣ ਸਮਝੀ ਹੈ ਤੇ ਸਵੇਰ ਤੋਂ ਲੈ ਕੇ ਜਾਂ ਜਦੋਂ ਤੋਂ ਇਹ ਚੋਣ ਮੁਹਿੰਮ ਸ਼ੁਰੂ ਹੋਈ ਆ, ਉਹਨਾਂ ਨੇ ਇਹ ਵੋਟਾਂ ਜਿਹੜੀਆਂ ਆਪਣੀਆਂ ਸਮਝ ਕੇ ਅੱਜ ਇਹ ਉਸ ਨੂੰ ਪੂਰ ਪਾਇਆ।
ਤੇ ਮੈਂ ਸਮਝਦਾ ਕਿ ਪ੍ਰਮਾਤਮਾ ਵਾਹਿਗੁਰੂ ਸਾਡੇ ਹੱਕ ਦੇ ਵਿੱਚ ਇਹ ਫਤਵਾ ਦੇਣਗੇ ਤੇ ਜਿਹੜਾ ਇਹ ਕੇਜਰੀਵਾਲ ਦੀ ਸਰਕਾਰ, ਜਿਹੜੀ ਇੱਥੇ ਇਹਨਾਂ ਨੇ ਇੱਕ ਠੱਗਾਂ ਦੀ ਸਰਕਾਰ ਕ- ਇਕੱਠੀ ਹੋਈ ਹੋਈ ਹੈ, ਉਸ ਨੂੰ ਇਹ ਮੂੰਹ ਤੋੜ ਜਵਾਬ ਦੇਗੀ ਸਾਡੇ ਵੋਟਰ ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਸਪੋਰਟਰ ਨੇ। ਬਾਕੀ ਅੱਜ ਦਾ ਇਹ ਮੁਹਿੰਮ ਸੀ ਜਿਹੜੀ ਇਹ ਕਾਂਗਰਸ ਪਾਰਟੀ ਨੇ, ਸਾਡੇ ਵੈਸਟ ਹਲਕੇ ਦੇ ਨਿਵਾਸੀਆਂ ਨੇ ਆਪਣਾ ਇਲੈਕਸ਼ਨ ਸਮਝ ਕੇ ਲੜੀ ਹੈ ਤੇ ਇਹਦਾ ਰਿਜ਼ਲਟ ਵੀ ਉਹ ਸਾਰੇ ਸਮਰਥਕਾਂ ਦੇ, ਵੋਟਰਾਂ ਦੇ, ਸਪੋਰਟਰਾਂ ਦੇ ਤੇ ਆਸ਼ੂ ਜੀ ਦੇ ਹੱਕ 'ਚ ਜਾਊਗਾ।
ਬਿਲਕੁਲ। ਸਰ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀ ਹੋਈਆਂ ਇੱਥੇ VOTING, ਕਿਸ ਤਰ੍ਹਾਂ ਦੀ ਹੋਈ ਹੈ, ਕਿਸ ਤਰ੍ਹਾਂ ਦਾ ਮਾਹੌਲ ਰਿਹਾ ਇੱਥੇ?
ਮਾਹੌਲ ਦੇਖੋ, ਇਹ ਮਾਡਲ ਗ੍ਰਾਮ ਦੇ ਵਿੱਚ ਤਾਂ ਬਹੁਤ ਹੀ ਵਧੀਆ ਰਿਹਾ ਹੈ। ਬਾਕੀ ਜਗ੍ਹਾ ਵੀ ਅਸੀਂ ਸਰਵੇ ਕੀਤਾ ਹੈ, ਹਰ ਜਗ੍ਹਾ ਤੇ ਬਹੁਤ ਅੱਛਾ ਮਾਹੌਲ ਰਿਹਾ ਹੈ ਔਰ ਉਮੀਦ ਕਰ ਰਹੇ ਹਾਂ ਵੀ ਕਾਂਗਰਸ ਪਾਰਟੀ ਦਾ ਸ਼ਾਇਦ ਉਮੀਦ ਹੈ, ਪ੍ਰਮਾਤਮਾ ਕਰੇਗਾ ਵੀ ਜ਼ਰੂਰ ਕਾਂਗਰਸ ਪਾਰਟੀ ਦੁਬਾਰਾ ਆਏਗੀ, ਕਿਉਂਕਿ ਪਿਛਲੇ ਲੰਬੇ ਟਾਈਮ ਤੋਂ ਲੋਕਾਂ ਨੇ ਆਮ ਪਾਰਟੀ ਨੂੰ ਅਜ਼ਮਾ ਕੇ ਦੇਖ ਲਿਆ ਸੀ, ਪਰ ਹੁਣ ਹਰ ਆਦਮੀ ਇਹ ਚਾਹੁੰਦਾ ਬਦਲਾਅ ਦੁਬਾਰਾ, ਕਿਉਂਕਿ ਉਹਨਾਂ ਨੇ ਇੱਕ ਚਾਂਸ ਲਿਆ ਸੀ ਪਰ ਉਹ ਚਾਂਸ ਦੇ ਵਿੱਚ ਉਹ ਪਾਰਟੀ ਕਾਮਯਾਬ ਨਹੀਂ ਹੋ ਸਕੀ। ਤੇ ਹੁਣ ਭਾਰਤ ਭੂਸ਼ਣ ਆਸ਼ੂ ਦੇ ਹੱਕ ਵਿੱਚ ਜਿਸ ਵੀ ਬੰਦੇ ਨੂੰ ਸਰਵੇ ਕੀਤਾ ਹੈ ਜਾਂ ਆਈਡੀਆ ਲਿਆ ਹੈ, ਸਾਰਿਆਂ ਨੇ ਵੋਟ ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ ਨੂੰ ਪਾਈ ਹੈ। ਬਾਕੀ ਉਸ ਪਰਮਾਤਮਾ ਦੀ ਕਿਰਪਾ ਜੋ ਹੋਣੀ ਹੈ, ਗੁਰੂ ਸਾਹਿਬ ਨੇ ਕਿਰਪਾ ਕਰਨੀ ਹੈ, ਉਹ ਸੋਮਵਾਰ ਨੂੰ ਸਹੀ ਮਾਇਨੇ 'ਚ ਪਤਾ ਲੱਗੇਗਾ। ਪਰ ਲੋਕਾਂ ਦੇ ਵਿੱਚ ਆਸ਼ੂ ਭਾਜੀ ਲਈ ਪਿਆਰ ਅੱਜ ਬਹੁਤ ਜ਼ਿਆਦਾ ਦੇਖਣ ਨੂੰ ਮਿਲਿਆ ਹੈ, ਕਿਉਂਕਿ ਇਹਨਾਂ ਨੇ ਬਹੁਤ ਲੰਬੇ ਸਮੇਂ ਤੋਂ ਬਹੁਤ ਹੀ ਕੰਮ ਲੋਕਾਂ ਦੇ ਕੀਤੇ ਨੇ।
ਕਿਤੇ ਨਾ ਕਿਤੇ ਵਰਕਰਾਂ ਅਤੇ ਲੋਕਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਭਾਰਤ ਭੂਸ਼ਣ ਆਸ਼ੂ ਦੁਬਾਰਾ ਆਣਗੇ, ਕਿਉਂਕਿ ਦੋ ਹਜ਼ਾਰ ਬਾਈ ਦੀ ਜਾਂ ਦੋ ਹਜ਼ਾਰ ਸਤਾਰਾਂ ਜਾਂ ਦੋ ਹਜ਼ਾਰ ਅ, ਪਿੱਛੇ ਦੀ ਗੱਲ ਕਰੀਏ ਕਿ ਦੋ ਵਾਰੀ ਆਸ਼ੂ ਅ, ਅ, ਭਾਰਤ ਭੂਸ਼ਣ ਆਸ਼ੂ ਨੇ ਇਸ ਪੱਛਮੀ ਹਲਕੇ ਤੋਂ ਬਾਜੀ ਮਾਰੀ ਹੋਈ ਹੈ। ਤੇਈ ਜੂਨ ਨੂੰ ਦੇਖਣਾ ਹੋਏਗਾ ਕਿ ਜਿਮਨੀ ਚੋਣਾਂ ਦੇ ਵਿੱਚ ਕੌਣ ਅ, ਰਾਜਾ ਬਣਦਾ ਵੈ ਤੇ ਕੌਣ ਇਸ ਜਿਮਨੀ ਚੋਣਾਂ ਦੇ ਵਿੱਚ ਹਾਰਦਾ ਵੈ। ਜੁੜੇ ਹੋ Ludhiana Live ਦੇ ਨਾਲ, ਦੀਪਕ ਕੁਮਾਰ ਯੂਮ ਰਿਪੋਰਟ। ਧੰਨਵਾਦ।